ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਜੈ ਰਾਮ ਜੀ ਬੇਲਾ, ਇਹਨਾਂ ਦੇ ਦਰਸ਼ਨ ਕਰਨ ਆਏ ਤੇ ਵੀਰਵਾਰ ਦਾ ਦਿਨ ਸੀ। ਜਿੱਥੇ ਇਹਨਾਂ ਦੇ ਦਰਸ਼ਨ ਕੀਤੇ, ਉੱਥੇ ਬਾਬਿਆਂ ਦੀ ਚੌਂਕੀ ਭਰੀ, ਕੁਛ ਇਹਨਾਂ ਦੇ ਨਾਲ ਬੈਠ ਕੇ ਸੰਗੀਤਕ ਧੁਨਾਂ ਸਾਂਝੀਆਂ ਕੀਤੀਆਂ।
ਧੰਨ ਭਾਗ ਸਾਡੇ।
ਜਿੰਨੀ ਕੁ ਤੁੱਛ ਬੁੱਧੀ ਸਾਨੂੰ ਪਰਮਾਤਮਾ ਨੇ ਬਖਸ਼ੀ ਹੈ, ਇਹਨਾਂ ਦੀ ਸੰਗਤ ਦੇ ਵਿੱਚ ਤੂੰਬੇ ਅਲਗੋਜੇ ਦਾ ਸਾਥ ਲੈ ਕੇ ਆਨੰਦ ਮਾਣਿਆ। ਤੇ ਉਮੀਦ ਹੈ ਸਾਡੇ ਵੀਰ ਜੀ ਜੋ ਵੀਡੀਓ ਬਣਾ ਰਹੇ ਨੇ, ਕਰਮਜੀਤ ਸਿੰਘ, ਮੇਰਾ ਨਾਮ ਹੈ ਰਾਸ਼ੀ, ਮੈਂ ਕਰਮਜੀਤ ਸਿੰਘ ਬੱਗਾ, ਕਰਮਜੀਤ ਸਿੰਘ ਇਹ ਵੀਡੀਓ ਬਣਾ ਰਹੇ ਨੇ, ਮੈਨੂੰ ਬੜਾ ਵਧੀਆ ਲੱਗਿਆ।
ਹਾਂ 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 ਯਾਰ।
ਆਉਣ ਵਾਲੇ ਦਿਨਾਂ 'ਚ ਤੁਸੀਂ ਸਾਡੇ ਚੈਨਲ ਦੇ ਉੱਤੇ ਤੁਸੀਂ ਸਾਡੀਆਂ ਵੀਡੀਓ ਦੇਖੋਗੇ ਤੇ ਤੁਹਾਡੇ ਤੋਂ ਉਮੀਦ ਕਰਦੇ ਹਾਂ ਤੁਸੀਂ ਸਾਨੂੰ ਫੋਲੋ ਕਰੋਗੇ ਤੇ like and share.
ਹਾਂ ਹਾਂ, jairam bela
Jairam Bela ji, ਜੈ ਬੈਲ ਜੈਰਾਮ ਬੇਲਾ ਵਿਰਸਾ ਇਹ ਸਾਡਾ
Jairam Bela Virsa.
ਹਾਂ, ਸ੍ਰੀ
ਚੈਨਲ ਹੈ,
ਹਾਂਜੀ,
ਸ੍ਰੀ ਚਮਕੌਰ ਸਾਹਿਬ ਦੇ ਵਿੱਚ।
ਸ਼੍ਰੀ ਚਮਕੌਰ ਸਾਹਿਬ ਦੇ ਬਿਲਕੁਲ ਨੇੜੇ ਹੈ।
ਹਾਂਜੀ ਹਾਂਜੀ,
ਕਿਸੇ ਨੂੰ ਤੂੰਬੇ, ਅਲਗੋਜੇ, ਬੁਗਚੂ, ਸਰੰਗੀ, ਢੱਡ ਜੋ ਕਿਸੇ ਚੀਜ਼ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਜੈਰਾਮ ਬੇਲਾ ਜੀ ਨੂੰ ਮਿਲ ਸਕਦੇ ਹੋ।
ਦਰਗਾਹ ਪੀਰ ਬਾਬਾ ਸ਼ਾਬਰਪੀਆ, ਸ਼ਾਬਰਪੀਆ ਜੀ, ਸ਼ਾਬਰਪੀਆ
ਦਰਗਾਹ ਪੀਰ ਬਾਬਾ ਸ਼ਾਹਪੁਰ ਪੀਆ ਜੀ ਦੇ ਉੱਤੇ
ਸ਼ਾਬਰਪੀਆ ਜੀ।
ਜੀ।
ਉੱਥੇ ਮਿਲਦੇ ਨੇ, ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਤੇ ਤੁਹਾਡਾ ਸਾਰਿਆਂ ਦਾ ਕਰਮਜੀਤ ਬੱਗਾ ਵੱਲੋਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ,
ਜੈਰਾਮ ਜੀ, ਬਹੁਤ ਵਧੀਆ ਲੱਗਿਆ, ਦੁਬਾਰੇ ਫੇਰ ਤੁਹਾਡੇ ਦਰਸ਼ਨ ਕਰਾਂਗੇ।
ਬਹੁਤ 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 ਸ਼ੁਕਰੀਆ ਜੀ। ਠੀਕ ਹੈ ਜੀ।
ਤੇ ਉਸਤਾਦ ਜੀ, ਆਪ ਜੀ ਦਾ ਵੀ ਸਾਡੇ ਪਿੰਡ ਬੇਲਾ ਔਰ ਪੀਰ ਬਾਬਾ ਸ਼ਾਬਰਪੀਆ ਜੀ ਦੀ ਮਜ਼ਾਰ ਤੇ ਹਾਰਦਿਕ ਸਵਾਗਤ ਹੈ ਜੀ।
ਚਲੋ, ਮੇਰੇ ਦਿਲੀ ਦੁਆਵਾਂ ਨੇ, ਪਰਮਾਤਮਾ ਤੁਹਾਡੇ ਖੇੜੇ ਨੂੰ ਚੜ੍ਹਦੀਆਂ ਕਲਾਂ ਬਖਸ਼ੇ।
ਤੇ thank you sir, thank you ਜੀ।
ਹਾਂ, ਨੇ ਕਿੰਨਾ ਬੇਸ।